ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪਿੱਟ ਸਿਆਪਾ ਹਾਏ ਹਾਏ। ਹਾਏ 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 ਹਾਏ। ਪਿੱਟ ਸਿਆਪਾ ਹਾਏ ਹਾਏ। ਹਾਏ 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 ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਪਿੱਟ ਸਿਆਪਾ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਮੈਨੂੰ ਨੀ ਸੁਣਿਆ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਪੁੱਤਰ ਕੁੱਕੜ ਦਾ। ਵਾਅਦੇ ਕਰਕੇ ਮੁੱਕਰਦਾ। ਬੈਂਸ ਪੁੱਤਰ ਕੁੱਕੜ ਦਾ। ਵਾਅਦੇ ਕਰਕੇ ਮੁੱਕਰਦਾ। ਪੰਜਾਬ ਸਰਕਾਰ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਪੰਜਾਬ ਸਰਕਾਰ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਬੈਂਸ ਮਰ ਗਿਆ, ਪਿੱਟੋ ਬੈਂਸ ਮਰ ਗਿਆ। ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਬੈਂਸ ਮਰ ਗਿਆ, ਪੈ ਗਿਆ ਭੋਗ ਬੈਂਸ ਦਾ।
ਸਿੱਖਿਆ ਮੰਤਰੀ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਬੈਂਸ ਪੁੱਤਰ ਕੁੱਕੜ ਦਾ।
ਵਾਅਦੇ ਕਰਕੇ ਮੁੱਕਰਦਾ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਜੋਤ ਬੈਂਸ ਮਰ ਗਿਆ।
ਮਰ ਗਿਆ, ਮਰ ਗਿਆ।
ਹਰਜੋਤ ਬੈਂਸ ਮਰ ਗਿਆ।
ਮਰ ਗਿਆ, ਮਰ ਗਿਆ।
ਪਾਓ ਲਾਹਨਤਾਂ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਕੱਟ ਦਿੰਦੇ ਹਾਏ ਹਾਏ।
ਹਾਏ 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 ਹਾਏ।
ਸਾਥੀਓ, ਪ੍ਰਸ਼ਾਸਨ ਜਿਹੜਾ ਸਾਨੂੰ ਰੋਜ਼ ਲਾਰੇ ਲਾਉਂਦਾ ਸੀ ਜੁਆਇਨਿੰਗ ਦਵਾਵਾਂਗੇ, ਚਲੋ ਹੁਣ ਇਹਨਾਂ ਤੋਂ ਹੀ ਮੰਗਾਂਗੇ ਜੁਆਇਨਿੰਗ। ਦਿਓ, ਮੰਗੋ ਇਹ ਤੋਂ ਭੀਖ ਇਹਨਾਂ ਤੋਂ ਸਾਰਿਆਂ ਤੋਂ। ਚਲੋ, ਚਲੋ ਸਾਰੇ। ਅੱਜ ਚਾਹੇ ਮਰ ਕੇ ਜਾਵਾਂਗੇ, ਚਾਹੇ ਸਾਨੂੰ ਚੱਕ ਕੇ ਲੈ ਜਾਣ, ਚਾਹੇ ਸਾਨੂੰ ਜੁਆਇਨਿੰਗ ਦੇ ਦੇਣ।
ਚਲੋ, ਚਲੋ ਸਾਰੇ।
ਸਾਨੂੰ ਜੁਆਇਨਿੰਗ।
ਤੁਹਾਡੇ ਨਾਲ ਆਏ, ਕਿਹੜਾ ਸਾਥ ਹੈ ਸਰ ਤੁਹਾਡਾ?
ਨਹੀਂ ਰੁਕਣਾ ਯਾਰ, ਹੁਣ ਨਹੀਂ ਰੁਕਣਾ। ਦਿਓ ਸਰ ਸਾਨੂੰ ਜੁਆਇਨਿੰਗ। ਤੁਹਾਡੇ ਤੋਂ ਕੋਈ ਫਰਕ ਨਹੀਂ ਪੈਂਦਾ ਸਾਡੇ ਤੋਂ। ਕੋਈ ਫਰਕ ਨਹੀਂ ਪੈਂਦਾ ਸਾਨੂੰ, ਕੋਈ ਗੱਲ ਨਹੀਂ, ਸਾਨੂੰ ਜੁਆਇਨਿੰਗ ਦਿਓ।
ਇੱਥੇ ਖੜੇ ਆ।
ਸਾਨੂੰ ਜੁਆਇਨਿੰਗ ਦੇ ਦਿਓ। ਸਾਨੂੰ ਕੋਈ ਫਰਕ ਨਹੀਂ ਪੈਂਦਾ ਸਰ, ਸਾਨੂੰ ਜੁਆਇਨਿੰਗ ਚਾਹੀਦੀ ਹੈ, ਹੋਰ ਕੁਝ ਨਹੀਂ ਚਾਹੀਦਾ। ਅਸੀਂ ਤਾਂ ਇਹ ਬੈਠੇ ਤੁਹਾਡੇ ਪੈਰ ਫੜਦੇ ਆ।
ਦੁੱਖ ਨਹੀਂ ਹੈ ਇਸ ਚੀਜ਼ ਦਾ।
ਪੂਜਾ, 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 ਕੋਈ ਫਰਕ ਨਹੀਂ ਪੈਣਾ ਇਹਨਾਂ ਨੂੰ, ਆ ਜਾ।
ਨੋ, ਨਹੀਂ ਨਹੀਂ ਕਰਨਾ ਯਾਰ ਮੈਂ।
ਪੂਜਾ, ਪਾਗਲ, ਇਹ ਨਹੀਂ ਕਰਨਾ। ਪੂਜਾ, ਇਹ ਨਹੀਂ ਕਰਨਾ। ਨੋ ਪੂਜਾ, ਨੋ। ਹੱਸੀ ਆਈ ਜਾਂਦੀ ਹੈ।
1% ਤਾਂ ਪੋਜ਼ਿਟਿਵ ਹੈ ਨਾ ਸਾਨੂੰ।
ਪੂਜਾ, ਇਹ ਨਹੀਂ ਕਰਨਾ, ਨੋ।
ਆਸ਼ਾ, ਹੌਸਲਾ ਦੋ।
ਹੌਸਲੇ ਨਾਲ ਹੀ ਜੌਬ ਚਾਹੀਦੀ ਸਾਨੂੰ।
ਜੌਬ ਲੈ ਰਹੇ ਆ।
ਖੜੀ ਹੋ ਪੁੱਤ, ਖੜੀ ਹੋ, ਖੜੀ ਹੋ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਖੜੀ ਹੋ। ਇਹ ਬਿਠਾਓ ਉੱਥੇ, ਪਾਣੀ ਪਿਲਾਓ।
2 ਘੰਟੇ
ਪਾਣੀ ਲਿਆ ਦੋ ਤਾਂ ਬੋਤਲ 'ਚ।
ਪਾਣੀ ਲਿਆਓ ਕੁੜੀਓ, ਖੜੀ।
ਕੁੜੀਏ, ਦੇ ਦਿਓ ਪਾਣੀ, ਦੇ ਦਿਓ।
ਤੁਹਾਨੂੰ ਕੀ ਕਹਿ ਕੇ ਗਿਆ ਸੀ? ਤੁਹਾਨੂੰ ਕੀ ਕਹਿ ਕੇ ਗਿਆ ਸੀ? ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬੋਲੋ, ਇੱਕ ਜਣਾ ਬੋਲੋ। ਤੁਸੀਂ ਰੌਲਾ ਪਾ, ਸੁਣ ਲਓ, ਸੁਣੋ।
ਤੁਸੀਂ ਕਹਿੰਦੇ ਸੀ ਪੋਜ਼ਿਟਿਵ
ਉਹ ਇਹਨੂੰ ਚੱਕ ਕੇ ਉੱਥੇ ਬਿਠਾਓ।
ਯਾਰ, ਇਹਨੂੰ ਸਾਈਡ।
ਚੱਕ ਕੇ ਬਿਠਾਓ।
ਪਾਣੀ ਲਿਆਓ।
ਬੱਚੇ, ਮੇਰੇ ਪੈਰਾਂ ਦੇ ਹੱਥ ਲਾਉਣ ਨਾਲ ਕੀ ਹੋ ਜਾਊਗਾ?
ਸਾਈਨ ਮਿਲੇ ਤਾਂ ਅਸੀਂ ਪੋਜ਼ਿਟਿਵ।
ਕੁਰਸੀ ਬਣਾ ਲਈ ਨਾ, ਕਹਿੰਦੇ ਹਵਾ ਛੱਡੋ ਮਾੜੇ ਉਹ, ਹਵਾ ਛੱਡੋ ਥੋੜੀ, ਹਵਾ ਛੱਡੋ।
ਹਵਾ ਛੱਡ, ਘਬਰਾ ਨਾ, ਮਿਲ ਕੇ ਜਾਣਾ।
ਹਵਾ ਛੱਡੋ।
ਪਾਣੀ ਪਿਲਾ ਦਿਓ। ਹਾਂ, ਹੁਣ ਮੇਰੀ ਗੱਲ ਸੁਣੋ, ਹੁਣ ਦੱਸੋ।
ਸਰ, ਸਾਡਾ ਹੱਲ ਦੱਸੋ ਕਦੋਂ?
ਬੱਚੇ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ। ਕੱਲ ਮੈਂ ਕੀ ਕਹਿ ਕੇ ਗਿਆ ਸੀ ਤੁਹਾਨੂੰ?
ਪੋਜ਼ਿਟਿਵ ਸੋਚੋ।
ਹਾਂ।
ਕਿੰਨਾ ਕੁ ਚਿਰ ਸੋਚ
ਹੁਣ ਮੇਰੀ ਤੁਸੀਂ ਸੁਣਦੇ ਹੀ ਨਹੀਂ।
ਇੱਕ ਵਾਰ
ਮੈਂ ਕੀ ਕਹਾਂ ਤੁਹਾਨੂੰ? ਮੈਂ ਮੇਰੀ ਸੁਣਦੇ ਹੀ ਨਹੀਂ, ਠੀਕ ਹੈ ਨਾ? ਮੇਰੀ ਗੱਲ ਸੁਣੋ, ਮੈਂ ਤਾਂ ਜੋ ਤੁਹਾਡੇ ਲਈ ਜਿੰਨਾ ਮੇਰੇ ਤੋਂ ਬਣ ਸਕਦਾ ਸੀਗਾ, ਮੈਂ ਉਹ ਤੋਂ ਬਹੁਤ ਵੱਧ ਚੜ ਕੇ ਕੀਤਾ ਹੈ। ਹੁਣ ਤੁਸੀਂ ਦੱਸੋ, ਸੁਣ ਲਓ ਮੈਡਮ, ਸੁਣ ਲਓ, ਸੁਣ ਲਓ। ਅੱਜ ਡਿਪਟੀ ਸਾਹਿਬ ਨਾਲ ਗੱਲ ਹੋ ਗਈ ਸੀਗੀ ਸਵੇਰੇ, ਮੈਨੂੰ 6 ਵਜੇ ਫੋਨ ਆ ਲਿਆ। ਡਿਪਟੀ ਸਾਹਿਬ ਕਹਿੰਦੇ ਵੀ ਦਾਨਿਸ਼, ਵੀ ਆਪਾਂ ਚੱਲਦੇ ਆ ਇਹਨਾਂ ਨਾਲ ਯਾਰ, ਵੀ ਇਹਨਾਂ ਦੇ ਦੋ ਕੁ ਕੁੜੀਆਂ ਨੇ ਨਾ, ਇਹਨੂੰ ਹਸਪੀਟਲ ਲੈ ਜਾਓ। ਇੱਕ ਬਲਵਿੰਦਰ, ਇਹਨੂੰ ਹਸਪੀਟਲ ਲੈ ਜਾਓ। ਮੇਰੀ ਗੱਲ ਸੁਣੋ। ਡਿਪਟੀ ਸਾਹਿਬ ਸਵੇਰੇ ਮੈਨੂੰ ਫੋਨ ਆਇਆ 6 ਵਜੇ, ਮੈਨੂੰ ਕਹਿੰਦੇ ਦਾਨਿਸ਼, ਵੀ ਮੈਂ ਨਾਲ ਚੱਲਦਾ, ਤੂੰ ਚੱਲ, ਵੀ ਆਪਾਂ ਇਹਨਾਂ ਦੇ ਦੋ ਬੰਦੇ ਲੈ ਕੇ ਐਜੂਕੇਸ਼ਨ ਡਿਪਾਰਟਮੈਂਟ ਚੱਲਦੇ ਆਂ, ਵੀ ਆਪਾਂ ਪੁੱਛਦੇ ਆਂ ਵੀ ਕਿਉਂ ਨਹੀਂ ਯਾਰ ਕੰਮ ਹੋ ਰਿਹਾ ਹੈਗਾ। ਹੁਣ ਇਹ ਕੰਮ ਹੋ ਗਿਆ, ਦੱਸੋ ਮੈਂ ਕੀ ਕਹਿਣਾ ਡਿਪਟੀ ਸਾਹਿਬ ਨੂੰ? ਮੈਂ ਉਹਨਾਂ ਨੂੰ ਦੱਸਿਆ, ਮੈਂ ਸਰ ਇਹ ਕੰਮ ਹੋ ਗਿਆ। ਕਹਿੰਦੇ ਯਾਰ ਫਿਰ ਤੂੰ ਉੱਥੇ ਜਾ, ਆਪਾਂ ਐਜੂਕੇਸ਼ਨ ਡਿਪਾਰਟਮੈਂਟ ਕੀ ਕਰਨ ਜਾਣਾ?
ਬਾਕੀ ਹਾਂ, ਬਾਕੀਆਂ ਨੂੰ ਲੈ।
ਮੈਡਮ, ਮੈਂ ਤਾਂ ਉਰੇ ਤੁਹਾਡੀ ਰਾਖੀ ਕਰਨੀ ਹੈ ਕਿ ਉੱਥੇ ਤੁਹਾਡਾ ਕੰਮ ਕਰਾਉਣਾ?
ਹੋਰ ਬੰਦੇ ਨਹੀਂ?
ਨਹੀਂ, ਫਿਰ ਮੇਰੀ ਗੱਲ ਸੁਣੋ, ਤੁਸੀਂ ਇੱਕ ਜਗ੍ਹਾ ਬੈਠੇ ਸੀਗੇ, ਸੁਣ ਲਓ, ਸੁਣ ਲਓ, ਇੱਕ ਜਗ੍ਹਾ ਬੈਠੇ ਸੀਗੇ ਤੁਸੀਂ। ਹੁਣ ਤੁਸੀਂ ਆਪ ਇਹ ਸਟੈਪ ਚੱਕਿਆ। ਮੈਂ ਤੁਹਾਨੂੰ ਕੱਲ ਵਾਅਦਾ ਕਰਕੇ ਗਿਆ ਸੀ, ਮੈਂ ਤੁਸੀਂ ਪੋਜ਼ਿਟਿਵ ਰਹੋ ਇੱਕ ਦਿਨ, ਠੀਕ ਹੈ ਨਾ, ਵੀ ਮੈਂ ਵੀ ਕੁਝ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਕਰੂੰਗਾ।
ਅਸੀਂ ਸਾਰੇ ਟਰਾਈ ਕਰ ਰਹੇ ਹਾਂ ਅਸੀਂ।
ਇਹ ਤੋਂ ਪਹਿਲਾਂ ਜੋ ਵਾਅਦੇ
ਬੱਚੇ, ਤੁਸੀਂ ਮੇਰੀ ਗੱਲ ਸੁਣ, ਬੱਚੇ ਮੇਰੀ ਗੱਲ, ਕਿੱਥੇ ਤੁਸੀਂ ਸੁਣਦੇ ਤਾਂ ਹੈ ਨਹੀਂ, ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ ਹੋ।
ਕੱਲ੍ਹ ਸੁਣੀ।
ਅੱਜ ਤੁਸੀਂ ਤਾਂ ਆਪਣੇ ਆਪ ਨੂੰ ਨੁਕਸਾਨ ਕਰਨ ਦੀ ਕਰਦੇ। ਡਿਪਟੀ ਸਾਹਿਬ ਇੰਨੇ ਵਰੀਡ ਨੇ, ਉਹ ਕਹਿੰਦੇ ਯਾਰ ਦਾਨਿਸ਼, ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਦੱਸ। ਕਹਿੰਦੇ ਵੀ ਸੁਣੋ, ਹੁਣ ਸਿਚੁਏਸ਼ਨ ਇਹੋ ਜਿਹੀ ਆ, ਤੁਸੀਂ ਵੀ ਥੋੜਾ ਜਿਹਾ ਸਮਝੋ। ਮੈਂ ਹੁਣ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ। ਮੈਂ ਡਿਪਟੀ ਸਾਹਿਬ, ਸੁਣ ਲਓ, ਸੁਣ ਲਓ, ਮੈਂ
ਕੋਰਟ ਕੇਸ ਕਦੋਂ ਖਤਮ ਹੋਇਆ ਇਹ?
6 ਮਹੀਨੇ ਹੋ ਗਏ। 6 ਮਹੀਨੇ ਹੋ ਗਏ, ਮਾਰਚ
12 ਪੇਪਰ ਵੀ ਹੋ ਗਿਆ।
ਮੈਨੂੰ ਤੁਹਾਡੀ ਕੱਲੀ ਕੱਲੀ ਡੇਟ ਪਤਾ ਕੀ ਕੀ ਹੋਇਆ ਤੁਹਾਡੇ ਨਾਲ।
35 36 ਦਿਨ ਹੋ ਗਏ ਜੀ।
ਬੇਟਾ, 35 36 ਦਿਨ ਫਿਰ ਤਾਂ ਕੰਮ ਕਈ ਵਾਰ ਚੱਲ ਪੈਂਦਾ। ਸਾਡੀ ਜੁਆਇਨਿੰਗ ਨੂੰ 6-6 ਮਹੀਨੇ ਲੱਗ ਗਏ ਸੀ ਤਾਂ ਚੱਲਦੀ।
ਪੈ ਜੂਗੀ ਨਾ, ਮਤਲਬ ਕੰਮ ਸਾਰਾ ਡਨ ਆ, ਸਰ ਵੀ ਅਲਟੀਮੇਟਮ ਦੇ ਰਹੇ ਵੀ ਐਂ
ਇੱਕ ਅੱਧੇ ਦਿਨ ਚ ਹੋ ਵੀ ਜਾਣਾ ਹੋਣਾ ਕੰਮ ਤੁਸੀਂ।
ਚਲੋ, ਹੁਣ ਮੇਰੀ ਗੱਲ ਸੁਣੋ।
ਰੱਖੀਆਂ ਜਾ ਰਹੀਆਂ ਨੇ।
ਸਾਈਨ ਮਿਲੇ ਤਾਂ ਸਰ, ਕੱਲ ਐਸਡੀਐਮ ਸਾਹਿਬ ਆਏ ਸੀ। ਸਰ, ਐਸਡੀਐਮ ਸਾਹਿਬ ਆਏ ਸੀ ਕੱਲ, ਕਹਿੰਦੇ ਸੀ 12 ਵਜੇ ਲਿਸਟ।
ਦੇਖੋ, ਅਸੀਂ ਐਸਡੀਐਮ ਸਾਹਿਬ ਆਏ ਸੀਗੇ, ਅਸੀਂ ਉੱਤੇ ਟਰਾਈ ਕਰੀ ਜਾਂਦੇ ਹਾਂ ਅਸੀਂ ਵੀ ਸਾਡਾ ਤੁਹਾਡਾ ਕੰਮ ਹੋ ਜਾਵੇ।
ਸਾਰੇ ਪੂਰੇ ਮਾਲਵਾ
ਅਸੀਂ ਕੰਟੀਨਿਊਸਲੀ ਅਸੀਂ ਉਹਨਾਂ ਨਾਲ ਨਹੀਂ, ਮੈਂ ਮੰਨਦਾ ਤੁਹਾਡੀ ਗੱਲ, ਪਤਾ ਹੀ ਹੈ, ਪਰ ਪਰ ਆਇਆ ਵੀ ਕੁਝ ਚੀਜ਼ਾਂ ਨੂੰ ਕਈ ਵਾਰ ਹੁਣ ਲੱਗ ਜਾਂਦਾ ਟਾਈਮ।
ਬੱਚੇ,
ਅਸੀਂ ਆਪਦੇ ਵੱਲੋਂ ਅਸੀਂ ਟਰਾਈ ਕਰੀ ਜਾਂਦੇ ਹਾਂ ਉੱਤੇ ਵੀ, ਅਸੀਂ ਗੱਲ ਕਰਕੇ ਵੀ ਤੁਹਾਡੀ ਛੇਤੀ ਕਰਵਾਈਏ।
ਸੁਣੋ, ਸਾਡੇ ਨਾਲ ਤਾਂ ਤੁਹਾਡਾ ਕੋਈ ਨਾ ਤਾਂ ਅਸੀਂ ਦੇਖ ਐਜੂਕੇਸ਼ਨ ਡਿਪਾਰਟਮੈਂਟ, ਠੀਕ ਹੈ ਨਾ?
ਹਾਂਜੀ,
ਨਾ ਹੀ ਸੁਣੋ ਮੈਡਮ,
Part of system ਤਾਂ ਹੈ ਨਾ ਤੁਸੀਂ।
ਨਹੀਂ ਦੇਖੋ, ਐਦਾਂ ਨਹੀਂ ਹੁੰਦਾ।
ਸਾਡਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਮੈਂ ਤਾਂ ਤੁਹਾਡੇ ਪੇਰੈਂਟਸ ਦੇ ਨੰਬਰ ਲਏ ਸੀਗੇ, ਉਹਨਾਂ ਨੂੰ
ਮੈਡਮ, ਐਦਾਂ ਨਹੀਂ ਹੁੰਦਾ।
ਹਾਂਜੀ, ਲਾ ਲਿਓ, ਕੋਈ ਨਹੀਂ।
ਜ਼ਰੂਰ ਮੈਂ ਗੱਲ ਕਰਨੀ ਆ ਵੀ ਬੱਚਿਆਂ ਦਾ ਅਸੀਂ ਧਿਆਨ ਰੱਖ ਰਹੇ ਹਾਂ, ਵੀ ਤੁਸੀਂ ਹੋ ਸਕਦਾ ਤੁਸੀਂ ਵੀ ਆ ਜਾਓ, ਠੀਕ ਹੈ?
ਉਹਨਾਂ ਨੇ ਭੇਜਿਆ ਤਾਂ ਹੀ ਭੇਜਿਆ ਸਾਨੂੰ।
ਸੁਣੋ ਸੁਣੋ, ਠੀਕ ਹੈ ਨਾ? ਕੋਈ ਨਹੀਂ ਮੈਡਮ, ਠੀਕ ਹੈ ਨਾ? ਹੁਣ ਰਾਤ ਸਾਡੀ ਸਾਰਾ ਕੁਝ ਸਮਝਾਉਣ ਤੋਂ ਬਾਵਜੂਦ ਸਵੇਰੇ ਡਿਪਟੀ ਸਾਹਿਬ ਨਾਲ ਗੱਲ ਹੋ ਗਈ। ਡਿਪਟੀ ਸਾਹਿਬ ਕਹਿੰਦੇ ਯਾਰ ਅਸੀਂ ਆਪ ਚੱਲਦੇ ਹਾਂ ਦਾਨਿਸ਼, ਆਪਾਂ ਦੇਖਦੇ ਹਾਂ ਜਾ ਕੇ। ਅਸੀਂ ਤਾਂ ਪੋਜ਼ਿਟਿਵ ਕਰੀਏ ਵੀ ਚੱਲ ਯਾਰ ਕੋਈ ਨਹੀਂ, ਬੱਚੇ ਆ, ਕੁਛ ਨਾ ਕੁਛ ਇਹਨਾਂ ਲਈ ਕਰੀਏ। ਹੱਦ ਨਹੀਂ ਤਾਂ ਤੁਹਾਨੂੰ ਆ ਕੇ ਤਾਂ ਦੱਸੀਏ ਵੀ ਇਹ ਇੱਥੇ ਤੱਕ ਗੱਲ ਖੜੀ ਆ, ਠੀਕ ਹੈ ਨਾ? ਹੁਣ ਸੁਣ ਲਓ, ਸੁਣ ਲਓ, ਸੁਣ ਲਓ, ਠੀਕ ਹੈ ਨਾ? ਉਹ ਮੈਡਮ ਸੁਣ ਤਾਂ ਲਓ ਹੁਣ, ਠੀਕ ਹੈ ਨਾ? ਹੁਣ ਮੈਨੂੰ 8 ਵਜੇ ਪਤਾ ਲੱਗਦਾ ਵੀ ਇਹਨਾਂ ਨੇ ਇਹ ਕੰਮ ਕਰਤਾ। ਦੱਸੋ ਵੀ ਮੈਂ ਉੱਧਰ ਜਾਵਾਂ? ਮੈਂ ਤਾਂ ਤਿਆਰ ਹੋ ਗਿਆ ਸੀਗਾ ਵੀ ਮੈਂ
ਹਫਤਾ ਲੰਘਾਇਆ ਸੀ, ਸ਼ਾਂਤਮਈ ਲੰਘਾਇਆ ਨਾ, ਹਫਤਾ ਲੰਘਾਇਆ। ਉਹ ਪਹਿਲਾਂ ਕਿਉਂ ਨਹੀਂ ਕੰਮ ਹੋਇਆ ਫਿਰ? ਸ਼ਾਂਤਮਈ ਜਦੋਂ ਅਸੀਂ ਸ਼ਾਂਤਮਈ ਬਹਿੰਦੇ ਤਾਂ ਕੋਈ ਕੰਮ ਨਹੀਂ ਹੁੰਦਾ। ਇਹ ਚੀਜ਼ ਅਸੀਂ ਪਰਤਿਆ ਕੇ ਦੇਖ ਲਈ।
ਕਰਦੇ, ਸਾਨੂੰ ਇੱਕ ਵਾਰ ਤੁਸੀਂ ਕਨਫਰਮ ਤੇ ਕਰੋ ਨਾ।
ਆਪ ਟਾਈਮ
ਤੁਹਾਡੇ ਹੁਣ ਸੁਣ ਲਓ ਗੱਲ। ਦੇਖੋ ਪਤਾ ਕੀ ਹੈ, ਯਾਰ ਤੁਹਾਡੇ ਜਿਹੜੇ ਲੀਡਰਸ ਨੇ ਤੁਹਾਨੂੰ ਅੱਛੀ ਤਰ੍ਹਾਂ ਗਾਈਡ ਨਹੀਂ ਕਰਦੇ, ਤੁਹਾਨੂੰ ਸਮਝਾਉਂਦੇ ਨਹੀਂ। ਸੁਣ ਲਓ, ਸੁਣ ਲਓ।
ਛੱਡ ਗਏ ਸਰ,
ਮੈਨੂੰ ਪਤਾ, ਉਹ ਛੱਡ ਦੋ ਗੱਲ, ਮੈਨੂੰ ਸਭ ਪਤਾ ਇੱਕ ਹੀ ਹੈ ਵੀ। ਤੇ ਹੁਣ ਉਹਦੇ ਨਾਲ ਮੇਰੀ ਗੱਲ ਹੋਈ, ਉਹਨੂੰ ਗੱਲ ਕੀਤੀ ਸੀਗੀ ਵੀ ਦੇਖੋ ਬੱਚਿਆਂ ਨੂੰ ਥੱਲੇ ਤਾਰੋ, ਤੁਹਾਡੀ ਲਿਸਟ ਵੀ ਪਾਵਾਂਗੇ, ਤੁਹਾਡਾ ਜਿਹੜੇ ਸੁਣ ਲਓ, ਉਹ ਸੁਣ ਤੋਂ ਲਓ।
ਸੁਣ ਲਓ ਗੱਲ, ਧਿਆਨ ਨਾਲ।
ਫਿਰ ਮੇਰੇ ਕੋਲ ਆਏ ਕਿਉਂ ਜੇ ਮੇਰੀ ਗੱਲ ਨਹੀਂ ਸੁਣਨੀ?
ਧਿਆਨ ਨਾਲ ਸੁਣੋ।
ਤੁਹਾਨੂੰ ਪਤਾ ਵੀ ਇਹਨਾਂ ਨੇ ਕਰਾਣਾ ਹੈ, ਫਿਰ ਹੁਣ ਜੇ ਮੇਰੇ ਕੋਲ ਆਏ ਹੋ ਸੁਣ ਤਾਂ ਲਓ, ਠੀਕ ਹੈ? ਉਹਨਾਂ ਨੂੰ ਕਿਹਾ ਸੀਗਾ ਵੀ ਤੁਹਾਡਾ ਰੀਪ੍ਰਪੋਜ਼ਲ ਦਾ ਪ੍ਰੋਟੈਸਟ ਉਹ ਚਲਾ ਦਿੰਦੇ ਆ ਪ੍ਰੋਸੈਸ। ਇਲੈਕਸ਼ਨ ਕਮਿਸ਼ਨ ਨੇ ਨਾ ਕਰਤੀ ਹੈ। ਹੁਣ ਡਿਪਾਰਟਮੈਂਟ ਦੀ ਤਾਂ ਇਹਦੇ 'ਚ ਕੋਈ ਗਲਤੀ ਨਹੀਂ। ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬੋਡੀ ਹੈ, ਠੀਕ ਹੈ ਨਾ? ਜਿਸ ਟਾਈਮ ਕੋਡ ਲੱਗਿਆ, ਕੋਡ ਆਫ ਕੰਡਕਟ ਲੱਗਿਆ ਹੁੰਦਾ ਆ, ਜਿਹੜੀ ਵੀ।